ਓ ਕਾਕਾ, ਰਾਣੇ ਏਜੰਟ ਦਾ ਘਰ ਇਹੋ ਹੀ ਆ?
ਨਹੀਂ, ਇਹ ਰਾਣੇ ਗੁਰਜੀਤ ਦਾ ਵਾ।
ਤੂੰ ਰਾਣੇ ਏਜੰਟ ਦਾ ਮੁੰਡਾ ਵਾ?
ਨਹੀਂ, ਉਹ ਮੇਰਾ ਮੁੰਡਾ ਵਾ। ਕਿੱਦਾਂ ਦੀਆਂ ਗੱਲਾਂ ਕਰਦੇ ਆ।
ਪਾਪਾ, ਆ ਵੇਖ ਲੈ ਕਿੱਦਾਂ ਬੋਲਦਾ ਈ।
ਓਏ ਅੰਕਲਾ, ਬੋਲਣ ਤੇ ਤੂੰ ਵੀ ਪੁੱਠਾ ਹੀ ਡਿਆ ਵਾ। ਨਾਲੇ ਰਾਣਾ ਏਜੰਟ ਕੀ ਹੁੰਦਾ ਵਾ? ਉਹਨਾਂ ਦਾ ਸਿੱਧਾ ਨਾਂ ਲਿਆ ਕਰੋ, ਰਣਜੀਤ ਸਿੰਘ।
ਓਏ, ਆਵਾਜ਼ ਮਾਰ ਉਹਨੂੰ, ਗੱਲ ਕਰੀਏ ਉਹਦੇ ਨਾਲ। ਰੁਪਈਆ 1.5 ਲੱਖ ਖਾ ਗਿਆ ਵਾ ਸਾਡਾ। ਪਰਸੋਂ ਮੁੰਡਾ ਦੁਬਈ ਭੇਜਿਆ, ਅੱਜ ਵਾਪਸ ਵੀ ਆ ਗਿਆ।
ਓਏ ਅੰਕਲਾ, ਇਹ ਤੇ ਤਾਂ ਵਾਪਸ ਆਇਆ ਵਾ, ਇਹਦਾ ਉੱਥੇ ਜੀ ਨਹੀਂ ਲੱਗਾ।
ਤੁਸੀਂ ਇਦਾਂ ਹੀ ਕਹਿਣਾ ਹੁਣ, 1.5 ਲੱਖ ਰੁਪਈਆ ਤੇ ਖਾ ਲਿਆ ਵਾ ਤੇ ਮੁੰਡੇ ਦਾ ਦਿਲ ਵੀ ਤੇ ਤੁਸੀਂ ਲਵਾਉਣਾ ਸੀ ਉੱਥੇ।
ਓਏ ਅੰਕਲਾ, ਜੀ ਲਵਾਉਣ ਨੂੰ ਮੇਰਾ ਪਿਓ ਆਪ ਸਲਵਾਰ ਸੂਟ ਪਾ ਕੇ ਜਨਾਨੀ ਬਣ ਕੇ ਇਹਦੇ ਨਾਲ ਦੁਬਈ ਚਲ ਜਾਂਦਾ। ਇੱਥੇ ਸਾਰੇ ਪਿੰਡ ਨੂੰ ਪਤਾ ਵਾ, ਉਹ ਦੋ ਤਿੰਨ ਜਨਾਨੀਆਂ ਨਾਲ ਫੋਨ ਤੇ ਲੱਗਾ ਰਹਿੰਦਾ ਵਾ। ਉਹ ਦੁਬਈ ਜੀ ਲੱਗਣ ਦਿੰਦੀ ਆ ਵਾ?
ਉਹ ਭਾ, ਗੱਲ ਤੇ ਮੁੰਡੇ ਦੀ ਸਹੀ ਆ।
ਓਏ, ਮੈਨੂੰ ਨਹੀਂ ਪਤਾ, ਰੁਪਈਆ 1.5 ਲੱਖ ਮੈਂ ਲੈ ਕੇ ਛੱਡੂੰਗਾ। ਪਰਚਾ ਕਰਾਊਂ ਤੁਹਾਡੇ ਤੇ ਪਰਚਾ।
ਉਹ ਕਰਾ ਲਾ ਜਿਹੜਾ ਪਰਚਾ ਕਰਾਉਣਾ ਵਾ, ਤੇਰੇ ਵਰਗੇ ਰੋਜ਼ 36 ਆਉਂਦੇ ਆ। ਵੱਡਾ ਭਾਨਾ ਸਿੱਧੂ।
ਚੱਲ, ਤੇਰੇ ਪੰਗੇ ਆ ਸਾਰੇ।